ਰੇਲਵੇ ਸਟੇਸ਼ਨ ਤੇ ਪਹੁੰਚੇ ਹੋ ਜੀ ਧਰਨੇ ਨੂੰ ਸਮਰਥਨ ਦੇਣ ਵਾਸਤੇ, ਜਥੇ ਦੇ ਨਾਲ ਕੀ ਕਹਿਣਾ ਚਾਹੁੰਦੇ?
ਜਥੇ ਨੂੰ ਇਹੀ ਕਹਿਣਾ ਚਾਹਾਂਗੇ ਕਿ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਵਾ ਉਹ ਮਨਵਾਉਣ ਜਾ ਰਹੇ ਹਾਂ। ਅਸੀਂ ਇਹਨਾਂ ਦੇ ਨਾਲ ਆ ਤੇ ਜਿਹੜਾ ਅਪ੍ਰੈਲ ਦਾ ਮਹੀਨਾ ਹੁਣ ਵਾਢੀ ਸ਼ੁਰੂ ਹੋ ਜਾਣੀ ਆ ਤੇ ਅਸੀਂ ਸਾਰਾ ਅਪ੍ਰੈਲ ਦਾ ਮਹੀਨਾ ਉੱਥੇ ਰਵਾਂਗੇ, ਡਟ ਕੇ ਰਵਾਂਗੇ। ਅਸੀਂ ਬੀਬੀਆਂ ਨੇ ਉੱਥੇ ਮੋਰਚਾ ਸੰਭਾਲਣਾ ਵਾ। ਜਿਹੜੇ ਸਾਡੇ ਕਿਸਾਨ ਵੀਰ ਨੇ ਉਹ ਆ ਕੇ ਆਪਣੀ ਜਿਹੜੀ ਆ ਕਟਾਈ ਆ ਕਣਕ ਦੀ ਕਰਨਗੇ।
ਘਰਾਂ ਦੇ ਵਿੱਚ ਬੀਬੀਆਂ ਚੁੱਲ੍ਹਾ ਚੌਂਕਾ ਸਾਂਭਦੀਆਂ ਨੇ, ਅੱਜ ਕਿਸਾਨੀ ਮੋਰਚੇ ਲਈ ਜਾ ਰਹੇ ਨੇ, ਕੀ ਕਹਿਣਾ?
ਵੀ ਇਹ ਸਾਡੀ ਮਜਬੂਰੀ ਆ, ਅਸੀਂ ਛੱਡ ਕੇ ਜਾ ਰਹੇ ਹਾਂ। ਅਸੀਂ ਆਂਢ ਗੁਆਂਢ ਸਾਰਿਆਂ ਨੂੰ ਕਹਿਤਾ ਵਾ ਕਿ ਤੁਸੀਂ ਸਾਡੇ ਬੱਚੇ ਸਾਂਭੋ, ਅਸੀਂ ਉੱਥੇ ਮੋਰਚਾ ਸਾਂਭਾਂਗੀਆਂ, ਕਿਉਂਕਿ ਸਰਕਾਰਾਂ ਉਵੇਂ ਤਾਂ ਮੰਨਣ ਵਾਲੀਆਂ ਨਹੀਂ। ਕਹਿੰਦੇ ਨਾ ਕਿ ਜੇ ਇਹ ਬੀਬੀਆਂ ਨੂੰ ਅੱਗੇ ਟਾਰਗੇਟ ਕਰਕੇ ਫਿਰ ਅੱਗੇ ਇਹ ਮੋਰਚਾ ਨਹੀਂ, ਇਹ ਬੀਬੀਆਂ ਦਾ ਸਾਡਾ 50% ਜਿਹੜਾ ਵਾ ਉਹ ਸਾਡਾ ਆਪਣਾ ਵਾ, ਕਿਉਂਕਿ ਜਿਹੜਾ ਫਸਲਾਂ ਦੀ ਜਿਹੜੀ ਜਿੰਨੀ ਕਮਾਈ ਆ ਉਹ ਸਾਡੇ ਕੋਲ ਆਉਂਦੀ ਹੈ। ਜਦੋਂ ਸਾਨੂੰ ਕੋਈ ਕਮਾਈ ਦਾ ਸਾਧਨ, ਸਾਡੇ ਕੋਲ ਪੈਸੇ ਆ ਹੀ ਨਹੀਂ ਰਹੇ ਪੂਰੇ, ਸਾਨੂੰ ਫਸਲ ਦਾ ਰੇਟ ਹੀ ਪੂਰਾ ਨਹੀਂ ਮਿਲਿਆ, ਅਸੀਂ ਕਿੱਥੋਂ ਘਰ ਖਰਚ ਚਲਾਈਏ, ਅਸੀਂ ਕਿੱਥੋਂ ਆਪਣੇ ਬੱਚੇ ਪੜ੍ਹਾਈਏ, ਕੀ ਕਰੀਏ ਦੱਸੋ?
ਪੰਜਾਬ ਸਰਕਾਰ ਦਾ ਰਵੱਈਆ ਕਿਵੇਂ ਦੇਖਦੇ?
ਪੰਜਾਬ ਸਰਕਾਰ ਦਾ ਰਵੱਈਆ ਤਾਂ ਕੋਈ ਨਹੀਂ, ਗੋਂਗਲੂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ ਕਿ ਅਸੀਂ ਤੁਹਾਡੇ ਨਾਲ ਆ, ਨਾਲ ਆ, ਕੋਈ ਵੀ ਨਾਲ ਨਹੀਂ। ਜੇ ਉਹ ਨਾਲ ਹੁੰਦੇ ਤਾਂ ਸਾਡੇ ਵੀਰਾਂ ਤੇ ਇਹ ਗੋਲੀਕਾਂਡ ਨਹੀਂ ਸੀ ਹੋਣਾ, ਸਾਡੇ ਵੀਰਾਂ ਨੂੰ ਉੱਥੇ ਪਰੇਸ਼ਾਨ ਨਹੀਂ ਸੀ ਕੀਤਾ ਜਾਣਾ। ਇੱਕ ਉੱਥੇ ਸਭ ਤੋਂ ਵੱਡੀ ਮੁਸ਼ਕਲ ਜਿਹੜੀ ਨੈੱਟ ਬੰਦ ਕੀਤਾ ਹੋਇਆ, ਇਹ ਪੰਜਾਬ ਸਰਕਾਰ ਦੀ ਕਾਰਸਤਾਜ਼ੀ ਹੈ ਨਾ ਕਿ ਨੈੱਟ ਬੰਦ ਕੀਤਾ। ਕਿਉਂ ਨਹੀਂ ਸਾਰੀਆਂ ਸਹੂਲਤਾਂ ਦੇ ਰਹੀ ਸਰਕਾਰ ਉੱਥੇ, ਜੇ ਸਰਕਾਰ ਸਾਡੇ ਨਾਲ ਆ ਤਾਂ?
ਸੰਘਰਸ਼ ਨੂੰ ਮਜ਼ਬੂਤ ਬਣਾਉਣ ਲਈ ਕੀ ਕੀ ਤਿਆਰੀਆਂ ਕੀਤੀਆਂ ਗਈਆਂ?
ਸੰਘਰਸ਼ ਨੂੰ ਮਜ਼ਬੂਤ ਬਣਾਉਣ ਲਈ ਵੇਖੋ, ਅਸੀਂ ਤਾਂ ਸਾਰੇ ਹੀ, ਮਤਲਬ ਸਾਰੇ ਹੀ ਡਟ ਕੇ ਸਾਰਾ ਸਾਰਾ ਪਰਿਵਾਰ ਆਵਾਂਗੇ ਉਰੇ ਇੱਥੇ, ਮਤਲਬ ਸ਼ੰਭੂ ਤੇ ਸਾਰਾ ਸਾਰਾ ਪਰਿਵਾਰ ਆ ਕੇ ਬਹਿ ਜਾਵਾਂਗੇ, ਜੇ ਤਾਂ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ, ਜੇ ਸਾਡੀਆਂ ਫਸਲਾਂ ਨੂੰ ਐਮਐਸਪੀ ਗਰੰਟੀ ਨਾ ਦਿੱਤੀ ਤਾਂ, ਕਿਉਂਕਿ ਸਾਨੂੰ ਸਾਡੀ ਜ਼ਰੂਰਤ ਆ। ਦੇਖੋ ਹੁਣ ਅਸੀਂ 6 ਮਹੀਨੇ ਜਿਹੜਾ ਵਾ ਉਹ ਫਸਲ ਤਿਆਰ ਕਰਦੇ ਆ ਤੇ ਸਾਨੂੰ ਰੇਟ ਕੀ ਦਿੱਤਾ ਜਾ ਰਿਹਾ ਵਾ? ਮਾਤਰ 2100 ਰੁਪਈਆ। ਤੇ ਉਹੀ ਜਿਹੜੀ ਫਸਲ ਹੈ ਜਦੋਂ ਕਾਰਪੋਰੇਟ ਘਰਾਣਿਆਂ ਦੇ ਕੋਲ ਚਲੀ ਜਾਂਦੀ ਆ ਤਾਂ ਉਸ ਦਾ ਰੇਟ 4500, 5000 ਰੁਪਈਏ ਪੈਕਟਾਂ ਦੇ ਵਿੱਚ ਬੰਦ ਹੋ ਕੇ। ਤੁਸੀਂ ਆਲੂ ਦਾ ਹਿਸਾਬ ਲਾ ਲਓ, ਆਲੂ ਕਿੰਨੇ ਨੂੰ ਕਿਲੋ, ਸਾਡਾ 4.5 ਰੁਪਈਏ ਕਿਲੋ ਜਾ ਰਿਹਾ ਵਾ। ਉਹੀ ਪੈਕਟ ਵਿੱਚ ਬੰਦ ਕਰਕੇ ਇੱਕ ਨਹੀਂ ਅੱਧਾ ਆਲੂ ਹੋਣਾ ਉਹ। ਚਿਪਸ ਦਾ ਪੈਕਟ ਤੁਸੀਂ ਵੇਖ ਲਓ 25 ਰੁਪਏ ਦਾ ਹੁੰਦਾ ਵਾ। ਤੇ ਤੁਸੀਂ ਦੱਸੋ ਵੀ ਸਾਨੂੰ ਕੀ ਫਾਇਦਾ ਹੋਇਆ? ਸਾਡੀਆਂ ਫਸਲਾਂ ਨੇ, ਸਾਨੂੰ 6-6 ਮਹੀਨੇ ਲੱਗ ਜਾਂਦੇ ਨੇ, ਪਰ ਸਾਨੂੰ ਫਸਲਾਂ ਦਾ ਰੇਟ ਨਹੀਂ ਪੂਰਾ ਦਿੱਤਾ ਜਾ ਰਿਹਾ।
ਕਰਜ਼ਾ ਮਾਫੀ ਲੈ ਕੇ ਕੀ ਕਹਿਣਾ ਚਾਹੁੰਦੇ?
ਕਰਜ਼ਾ ਮਾਫੀ, ਅਸੀਂ ਕਰਜ਼ਾ ਵੇਖੋ ਤੁਸੀਂ ਆਪ ਆ ਪਿਛਲੇ ਦੌਰ 'ਚ ਵੇਖੋ ਕਿੰਨਾ ਪਾਣੀ, ਕਿੰਨੇ ਹੜ੍ਹ ਆ, ਕਿੰਨੇ ਹੁਣੇ ਗੜੇਮਾਰੀ ਹੋਈ ਆ। ਜਦੋਂ ਤਾਂ ਅਸੀਂ ਲੋਕ ਪਰਾਲੀ ਨੂੰ ਅੱਗ ਲਾਉਂਦੇ ਆ, ਉਦੋਂ ਤਾਂ ਮਿੰਟੋ ਮਿੰਟ ਸਾਰੇ ਹੀ ਮੀਡੀਆ ਵੀ ਚਲੇ ਜਾਂਦਾ ਵਾ ਤੇ ਸਾਰੇ ਹੀ ਤਹਿਸੀਲਦਾਰ ਸਭ ਚਲੇ ਜਾਂਦੇ ਨੇ, ਪਰ ਜਦੋਂ ਹੁਣ ਗੜੇਮਾਰੀ ਹੋਈ ਆ, ਕੋਈ ਵੀ ਉੱਥੇ ਨਹੀਂ ਪਹੁੰਚਿਆ, ਕਿਸੇ ਨੇ ਵੀ ਉਹਨਾਂ ਦੀ ਸਾਰ ਨਹੀਂ ਲਈ, ਸਾਰੀ ਸਾਰੀ ਫਸਲ ਬਰਬਾਦ ਹੋ ਗਈ ਹੈ। ਕਿ ਸਾਨੂੰ ਉਹ ਸਾਡਾ ਖਮਿਆਜਾ ਕਿਹਨੇ ਭੁਗਤਣਾ? ਸਾਡੀ ਫਸਲ ਤਾਂ ਬਰਬਾਦ ਹੋਈ ਨਾ। ਸਾਡਾ ਪਿਛਲੀ ਵਾਰ ਝੋਨਾ ਵੀ ਬਰਬਾਦ ਹੋ ਗਿਆ, ਕਣਕ ਵੀ ਬਰਬਾਦ ਹੋਈ, ਪਰ ਸਾਨੂੰ ਕਿਸੇ ਨੇ ਕੋਈ ਖਮਿਆਜਾ ਨਹੀਂ ਦਿੱਤਾ, ਕੋਈ ਵੀ ਉਹਨਾਂ ਨੂੰ ਇਹ ਨਹੀਂ, ਨਾ ਕੋਈ ਸਾਡੀਆਂ ਫਸਲਾਂ ਦਾ ਬੀਮਾ ਕੀਤਾ ਜਾਂਦਾ। ਹੁਣ ਤੁਸੀਂ ਇੱਕ ਆਮ ਦੁਕਾਨਦਾਰ ਲਾ ਲਓ, ਉਹਨਾਂ ਦੀਆਂ ਦੁਕਾਨਾਂ ਦੇ ਵਿੱਚ ਅੱਗ ਲੱਗ ਜਾਵੇ ਜਾਂ ਕੋਈ ਇਹੋ ਜਿਹਾ ਭਾਣਾ ਵਾਪਰ ਜਾਵੇ ਤਾਂ ਉਹਨਾਂ ਨੂੰ ਬੀਮਾ ਮਿਲਦਾ ਹੈ, ਪਰ ਸਾਡੀਆਂ ਫਸਲਾਂ ਨੂੰ ਕੋਈ ਬੀਮਾ ਨਹੀਂ ਦਿੱਤਾ ਜਾਂਦਾ। ਅਸੀਂ ਤਾਂ ਇੱਕ ਮਤਲਬ ਕਿ ਆਪਣਾ ਪੈਸਾ ਵਿਛਾਇਆ ਹੋਇਆ ਨਾ, ਪਰ ਮਿਲੇ ਚਾਹੇ ਨਾ ਮਿਲੇ, ਇਹ ਤਾਂ ਕੁਦਰਤ ਦੀ ਖੇਡ ਹੈ ਨਾ, ਪਰ ਸਰਕਾਰਾਂ ਤਾਂ ਸਾਡਾ ਨਹੀਂ ਨਾ ਸੋਚਦੀਆਂ। ਠੀਕ।
ਜਿਹੜੀ ਹਰਿਆਣੇ ਦੇ ਵਿੱਚ ਸਾਡੀ ਕਲਸ਼ ਅਸਥੀ ਯਾਤਰਾ ਚੱਲ ਰਹੀ, ਉਹ ਪੰਜਵੇਂ ਦਿਨ ਵਿੱਚ ਆ ਔਰ ਇਹਦੇ ਵਿੱਚ ਅਸੀਂ ਇਹ ਆਪਣਾ ਦੋਸਾ ਰਾਜਸਥਾਨ ਦੇ ਵਿੱਚ 26 ਨੂੰ ਇੱਕ ਜਿਹੜੀ ਆ ਸ਼ਹੀਦੀ ਸਮਾਗਮ ਤੇ ਉੱਥੇ ਮਹਾਪੰਚਾਇਤ ਕਰਾਂਗੇ। 27 ਨੂੰ ਸੀਕਰ ਵਿੱਚ ਵੀ ਆਪਾਂ ਵੱਡੀ ਕਨਵੈਨਸ਼ਨ ਕਰਕੇ ਆਪਣੇ ਮਸਲੇ ਲੋਕਾਂ ਦੇ ਸਾਹਮਣੇ ਰੱਖਾਂਗੇ। ਔਰ ਇਹਦੇ ਨਾਲ ਨਾਲ 23 ਮਾਰਚ ਨੂੰ ਜਿਹੜਾ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਹਾੜਾ, ਉਹਦੇ ਵਾਸਤੇ ਅਸੀਂ ਸਾਰਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਮਾਤਾਵਾਂ ਭੈਣਾਂ ਨੂੰ ਸਪੈਸ਼ਲ ਸੱਦਾ ਦਿੱਤਾ ਗਿਆ। ਉਦਣ ਬਜਰੰਗ ਪੂਨੀਆ ਸਪੈਸ਼ਲ ਸਾਡੇ ਅੰਦੋਲਨ ਨੂੰ ਸਮਰਥਨ ਕਰਨ ਵਾਸਤੇ ਪਹੁੰਚਣਗੇ। ਤੇ ਆਉਣ ਵਾਲੇ ਸਮੇਂ ਵਿੱਚ ਪੂਰੇ ਦੇਸ਼ ਦੇ ਵਿੱਚ ਅਸੀਂ ਮਹਾਂ ਪੰਚਾਇਤਾਂ ਕਰਕੇ ਜਿਹੜੀ ਕੇਂਦਰ ਦੀ ਸਰਕਾਰ ਆ, ਜਿਵੇਂ ਉਹਨਾਂ ਨੇ ਸਾਨੂੰ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਗਿਆ, ਇਹ ਮਸਲੇ ਸਾਡੇ MSP ਦੇ ਮਸਲੇ, ਔਰ ਕਿਉਂਕਿ ਅਸੀਂ ਚਾਹੁੰਦੇ ਹੈਗੇ ਆ ਵੀ ਐਤਕੀ ਕੋਈ ਜਾਤ ਦੇ ਨਾਂ ਤੇ, ਕੋਈ ਧਰਮ ਦੇ ਨਾਂ ਤੇ, ਕੋਈ ਜਿਹੜਾ ਵਾ ਇਹ ਗਰੀਬੀ ਦੇ ਨਾਂ ਤੇ, ਕੋਈ ਜਿਹੜਾ ਵਾ ਹੋਰ ਮੁੱਦਿਆਂ ਦੇ ਨਾਂ ਤੇ ਇਲੈਕਸ਼ਨਾਂ ਨਾ ਘੁੰਮਣ, ਐਤਕੀ ਕਿਸਾਨਾਂ ਦੇ, ਮਜ਼ਦੂਰਾਂ ਦੇ ਮੁੱਦਿਆਂ ਦੇ ਉੱਤੇ ਦੇਸ਼ ਦੀ ਇਲੈਕਸ਼ਨ ਘੁੰਮੇ, ਜਿਹਦਾ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਫਾਇਦਾ ਹੋਊ। ਆ ਜਿਹੜਾ ਅੱਜ ਅਸੀਂ ਫੈਸਲਾ ਕੀਤਾ ਸੀ ਵੀ ਸਾਡਾ ਅੰਦੋਲਨ ਬਹੁਤ ਜ਼ਿਆਦਾ ਲੰਬਾ ਚੱਲਣਾ ਵਾ, ਇਹਦੇ ਵਾਸਤੇ 10 ਨੂੰ, 20 ਨੂੰ, 30 ਨੂੰ ਹਰ ਮਹੀਨੇ ਸਾਡੇ ਜਥੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ, ਬਿਆਸ ਤੋਂ ਰਵਾਨਾ ਹੋਣਗੇ। ਤੁਸੀਂ ਦੇਖ ਰਹੇ ਹੋ ਅੱਜ 800 ਤੋਂ ਲੈ ਕੇ 1000 ਦੇ ਵਿੱਚ ਸਾਡਾ ਦੋਵਾਂ ਥਾਵਾਂ ਤੋਂ ਤੇ ਹੋਰ ਹੋਰ ਰੰਗਾਂ ਨਾਲ ਵੀ ਜਥਾ ਜਿਹੜਾ ਵਾ ਉਹ ਸ਼ੰਭੂ ਬਾਰਡਰ ਵੱਲ ਅੰਮ੍ਰਿਤਸਰ ਤੋਂ ਕੱਲਾ, ਗੁਰਦਾਸਪੁਰ ਤੋਂ ਅੱਡ, ਫਿਰੋਜ਼ਪੁਰ ਤੋਂ ਅੱਡ, ਕਪੂਰਥਲੇ ਤੋਂ, ਜਲੰਧਰ ਤੋਂ, ਹੁਸ਼ਿਆਰਪੁਰ ਤੋਂ, ਮੋਗੇ ਤੋਂ, ਇਹ ਤੋਂ ਗਾਂਹ ਜਲਾਲਾਬਾਦ ਤੋਂ, ਲਗਭਗ 11 ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਜਥੇ ਜਿਹੜੇ ਆ ਕਿਸਾਨਾਂ ਮਜ਼ਦੂਰਾਂ ਦੇ ਇੱਕ ਜਥੇਬੰਦੀ ਦੇ। ਇਸ ਤਰ੍ਹਾਂ KMM ਦੇ, SKM ਰਾਜਨੀਤਿਕ ਦੇ, ਇਹ ਅੱਡ ਅੱਡ ਪੰਜਾਬ ਦੇ ਵਿੱਚੋਂ ਲਗਭਗ 31 ਜਥੇਬੰਦੀਆਂ ਦੋਵਾਂ ਫੋਰਮਾਂ ਵਿੱਚ ਹੈਗੀਆਂ, ਉਹਨਾਂ ਦੇ ਜਥੇ ਜਿਹੜੇ ਆ ਉਹ ਸ਼ੰਭੂ ਬਾਰਡਰ ਵੱਲ ਜਾਣਗੇ। ਤਾਂ ਲਗਾਤਾਰ ਕਿਸਾਨ ਗਰਮੀਆਂ ਵਾਸਤੇ ਪੱਖੇ ਵੀ ਲੈ ਕੇ ਆਏ ਹੈ, ਔਰ ਜਿਹੜਾ ਕਛੂਆ ਆਪਾਂ ਥੱਲੇ ਲਾਉਂਦੇ ਹੁੰਦੇ ਮੱਛਰ ਵਾਸਤੇ, ਉਹਦਾ ਪ੍ਰਬੰਧ ਵੀ ਹੈਗਾ, ਆਟੋਮਾਸ ਵਰਗਾ ਵੀ ਲੈ ਤੇ ਗਰਮੀਆਂ ਦੇ ਕੱਪੜੇ ਵੀ ਅਸੀਂ ਲੈ ਲਏ ਹੋਗੇ। ਤੋਂ ਲੰਮਾ ਅੰਦੋਲਨ ਲੜਨ ਵਾਸਤੇ ਸਾਡੀ ਪੂਰੀ ਤਿਆਰੀ ਹੈਗੀ ਆ, ਔਰ ਲੰਬੇ ਅੰਦੋਲਨ ਦੀ ਆਪਾਂ ਪੂਰੀ ਪੂਰੀ ਤਿਆਰੀ ਕਰਕੇ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀਆਂ, ਉਦੋਂ ਤੱਕ ਇਹ ਅੰਦੋਲਨ ਜਾਰੀ ਰਹੂਗਾ। ਧੰਨਵਾਦ।
ਪੰਧੇਰ ਸਾਹਿਬ, ਚੋਣ ਜਾਬਤਾ ਲੱਗ ਚੁੱਕਾ, ਕੀ ਕਹਿਣਾ?
ਦੇਖੋ, ਚੋਣ ਜਾਬਤੇ ਦਾ ਆਪਣੇ ਤੇ ਕੋਈ ਅਸਰ ਨਹੀਂ ਹੈਗਾ। 40 ਦਿਨ ਸਰਕਾਰ ਨੂੰ ਦਿੱਤੇ ਸੀਗੇ, ਅੰਦੋਲਨ ਬਿਲਡ ਹੋ ਗਿਆ। ਜੂਨ ਦੇ ਵਿੱਚ ਨਵੀਂ ਸਰਕਾਰ ਆ ਜਾਣੀ ਆ, ਉਦੋਂ ਤੱਕ ਅਸੀਂ ਅੰਦੋਲਨ ਨੂੰ ਹੋਰ ਵੱਡਾ ਤੇ ਵਿਸ਼ਾਲ ਕਰਾਂਗੇ। ਪੂਰੇ ਦੇਸ਼ ਵਿੱਚ ਮਹਾਂ ਪੰਚਾਇਤਾਂ, ਸ਼ਹੀਦੀ ਸਮਾਗਮ ਕਰਾਵਾਂਗੇ। ਔਰ ਜਦੋਂ ਕੋਈ ਨਵੀਂ ਸਰਕਾਰ ਆਊਗੀ, ਜਿੱਥੇ ਅੱਜ ਅੰਦੋਲਨ ਖੜਾ ਉੱਥੇ ਹੋਰ ਵੱਡਾ ਹੋਊਗਾ। ਪਹਿਲੀ ਵਾਰ ਦੇਸ਼ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਏਜੰਡਿਆਂ ਤੇ ਇਲੈਕਸ਼ਨ ਹੋਊਗੀ, ਜਿਹਦਾ ਸਾਨੂੰ ਇਹ ਮੋਰਚਾ ਜਿੱਤਣ ਵਿੱਚ ਫਾਇਦਾ ਹੋਊਗਾ।
ਲੋਕ ਸਭਾ ਇਲੈਕਸ਼ਨ ਜਿਹੜੀ ਹੈ ਪੰਧੇਰ ਸਾਹਿਬ, ਕਿਉਂਕਿ ਜਿਹੜਾ ਜੂਨ 84 ਦੇ ਘੱਲੂਘਾਰੇ ਨੂੰ ਉਹ ਵੀ ਦੇਖਿਆ ਜਾਵੇ ਤੇ ਬਹੁਤ ਉਦੋਂ ਵੀ ਸਖਤੀ ਹੁੰਦੀ ਹੈ। ਪੰਜਾਬ ਦੇ ਇਲੈਕਸ਼ਨ 1 ਜੂਨ ਨੂੰ, ਰਿਜ਼ਲਟ ਵੀ 4-5 ਦਿਨ ਦੇ ਬਾਅਦ ਆਊਗਾ। ਕਿਸ ਤਰੀਕੇ ਦਾ ਮਾਹੌਲ ਹੈ ਕੇਂਦਰ ਸਿਰਜਣਾ ਚਾਹੁੰਦੀ ਪਈ ਹੈ?
ਦੇਖੋ, ਸਾਡਾ ਸਪਸ਼ਟ ਹੈਗਾ ਵੀ 4 ਜੂਨ ਨੂੰ ਇੱਥੇ ਘੱਲੂਘਾਰਾ ਮਨਾਇਆ ਜਾਂਦਾ। ਸਟੇਟ ਨੇ ਜਿਹੜਾ ਘੱਟ ਗਿਣਤੀਆਂ ਦੇ ਇੱਕ ਵੱਡੇ ਸਥਾਨ ਤੇ ਹਮਲਾ ਕਰਕੇ ਲੋਕਾਂ ਦੇ ਜਜ਼ਬਾਤ ਜੁੜੇ ਹੋਏ ਇਹਦੇ ਨਾਲ ਪੰਜਾਬੀ ਉਦਣ, ਤੇ ਜਿਹੜੀ ਪਾਰਟੀ ਜਿੱਤੂਗੀ ਉਹ ਉਦਣ ਭੰਗੜੇ ਪਾਊਗੀ। ਬੇਸਿਕਲੀ ਗੱਲ ਤਾਂ ਤੁਹਾਨੂੰ ਪਤਾ। ਤੋਂ ਮੈਨੂੰ ਲੱਗਦਾ ਪੰਜਾਬ ਦੇ ਪੰਜਾਬੀਆਂ ਦੇ ਸੈਂਟੀਮੈਂਟ ਨੂੰ ਧਿਆਨ ਵਿੱਚ ਰੱਖਦਿਆਂ ਦੇਸ਼ ਦੁਨੀਆ ਵਿੱਚ ਸਰਕਾਰ ਨੂੰ ਮੁੜ ਵਿਚਾਰਨਾ ਚਾਹੀਦਾ ਫੈਸਲੇ ਬਾਰੇ।